ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗੱਤਕਾ ਸੁਸਾਇਟੀ ਦੇ ਨੌਜਵਾਨ ਮੈਂਬਰਾਂ ਦੇ ਵੱਲੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਬਟਾਲਾ ਦੇ ਵਿੱਚ ਗੁਰੂਆਂ ਦੇ ਦਿੱਤੇ ਸੇਵਾ ਸਿਮਰਨ ਦੇ ਉਪਦੇਸ਼ ਦੇ ਤਹਿਤ ਸੰਗਤ ਦੇ ਸਹਿਯੋਗ ਦੇ ਨਾਲ ਥੈਲਸੀਮੀਆ ਦੇ ਮਰੀਜ਼ ਬੱਚਿਆਂ ਦੇ ਲਈ ਇੱਕ ਵਿਸ਼ੇਸ਼ ਖੂਨਦਾਨ ਕੈਂਪ ਲਗਾਇਆ ਗਿਆ। ਕੈਂਪ ਦੇ ਵਿੱਚ ਕਈ ਰਾਜਨੀਤਿਕ ਆਗੂ ਵੀ ਪਹੁੰਚੇ ਤੇ ਸਮਾਜ ਸੇਵੀ ਸੰਸਥਾਵਾਂ ਦੇ ਲੋਕ ਤੇ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੇ ਖੂਨਦਾਨ ਕੀਤਾ। ਖੂਨਦਾਨ ਕਰਨ ਵਾਲਿਆਂ ਦਾ ਕਹਿਣਾ ਹੈ ਕਿ ਇਹ ਬਹੁਤ ਵੱਡਾ ਦਾਨ ਹੈ ਤੇ ਹਰ ਇੱਕ ਦਾ ਫਰਜ਼ ਬਣਦਾ ਹੈ ਕਿ ਖੂਨਦਾਨ ਦੇ ਵਿੱਚ ਹਿੱਸਾ ਪਾਵੇ। ਉਹਨਾਂ ਪ੍ਰਬੰਧਕਾਂ ਦੀ ਕਾਫੀ ਸ਼ਲਾਘਾ ਕਰਦਿਆਂ ਕਿਹਾ ਹੈ ਕਿ ਇਹ ਜੋ ਸੇਵਾ ਨਿਭਾਈ ਹੈ, ਬਹੁਤ ਵੱਡਾ ਕਾਰਜ ਹੈ ਤੇ ਇਹ ਖੂਨ ਬੱਚਿਆਂ ਦੀ ਜ਼ਿੰਦਗੀ ਬਚਾ ਸਕਦਾ ਹੈ। ਉੱਥੇ ਹੀ ਸੰਸਥਾ ਦੇ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਇਹ ਕੈਂਪ ਲਗਾਤਾਰ ਲਗਾਏ ਜਾ ਰਹੇ ਨੇ ਤੇ ਛੇਵਾਂ ਕੈਂਪ ਹੈ। ਉਹਨਾਂ ਦਾ ਹਰ ਵਾਰ ਇਹ ਕੈਂਪ ਥੈਲੀਸੀਮੀਆ ਮਰੀਜ਼ ਬੱਚਿਆਂ ਦੇ ਲਈ ਲਾਇਆ ਜਾਂਦਾ ਹੈ ਤੇ ਮਕਸਦ ਇਹ ਹੈ ਕਿ ਬੱਚਿਆਂ ਤੇ ਉਹਨਾਂ ਦੇ ਪਰਿਵਾਰ ਨੂੰ ਸਿੱਧੇ ਤੌਰ ਤੇ ਮਦਦ ਮਿਲੇ। ਉਹਨਾਂ ਕਿਹਾ ਕਿ ਉਹਨਾਂ ਦਾ ਟੀਚਾ ਦੋ ਸੌ ਦੇ ਕਰੀਬ ਡੋਨਰ ਹੋਣਗੇ, ਲੇਕਿਨ ਜਿਵੇਂ ਲੋਕਾਂ ਦਾ ਸਾਥ ਵੱਧ ਚੜ੍ਹ ਕੇ ਮਿਲ ਰਿਹਾ ਹੈ, ਇਹ ਟੀਚਾ ਜਲਦ ਹੀ ਪੂਰਾ ਹੋਵੇਗਾ ਤੇ ਲੋੜ ਪਈ ਤਾਂ ਇਸ ਕੈਂਪ ਨੂੰ ਵਧਾਇਆ ਵੀ ਜਾਵੇਗਾ।
ਇਹ ਉਪਰਾਲਾ ਸ਼੍ਰੀ ਹਰਗੋਬਿੰਦ ਗੱਤਕਾ ਸੁਸਾਇਟੀ ਜਿਹੜੀ ਆ, ਛੇ ਸਾਲਾਂ ਤੋਂ ਕਰ ਰਹੀ ਆ ਔਰ ਖਾਸ ਕਰਕੇ ਜਿਹੜੀ ਗੱਲ ਕਹੀ ਗਈ ਹੈ ਵੀ ਖੂਨਦਾਨ ਜੀਵਨਦਾਨ, ਖੂਨਦਾਨ ਦੇ ਨਾਲ ਕਈ ਜਾਨਾਂ ਕੀਮਤੀ ਬਚ ਜਾਂਦੀਆਂ ਨੇ। ਖੂਨਦਾਨ ਜ਼ਿੰਦਗੀ ਦਾ ਇੱਕ ਜੀਵਨ ਅੰਗ ਆ। ਲਗਭਗ ਮੈਂ ਤਰੇਹਠ ਵਾਰ ਡੋਨੇਟ ਖੂਨ ਕਰ ਚੁੱਕਾ। ਖੂਨ ਜਿਹੜਾ ਵਾ ਚੌਵੀ ਘੰਟੇ 'ਚ ਰਿਕਵਰ ਹੋ ਜਾਂਦਾ, ਸੈੱਲ ਜਿਹੜੇ ਆ ਹਫਤੇ ਦੇ ਵਿੱਚ ਪੂਰੇ ਹੋ ਜਾਂਦੇ ਨੇ। ਪਰ ਕਈ ਵਾਰੀ ਆਦਮੀ ਇਹ ਸੋਚਣ ਲੱਗ ਪੈਂਦਾ ਵੀ ਖੂਨ ਦੇਣ ਦੇ ਨਾਲ ਸ਼ਾਇਦ ਸਰੀਰ 'ਚ ਕਮਜ਼ੋਰੀ ਆ ਜਾਏਗੀ, ਐਸੀ ਕੋਈ ਗੱਲ ਨਹੀਂ। ਪਰ ਮੈਂ ਸਮਝਦਾ ਵੀ ਇਹ ਸਭ ਤੋਂ ਵੱਡੀ ਗੱਲ ਹੈ ਕਿ ਪਹਿਲੀ ਪਾਤਸ਼ਾਹੀ ਚਰਨਾਂ ਛੋਹ ਪ੍ਰਾਪਤ ਧਰਤੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਸਮਰਪਿਤ ਹੈ ਇਹ ਖੂਨਦਾਨ ਕੈਂਪ, ਕਿਉਂਕਿ ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਵੀ ਚੱਲ ਰਿਹਾ।
ਸ਼ਤਾਬਦੀ ਚੱਲ ਰਹੀ ਹੈ ਔਰ ਮੈਂ ਆਯੋਜਕਾਂ ਨੂੰ ਖਾਸ ਕਰਕੇ ਇਸ ਗੱਲ ਦੀ ਵਧਾਈ ਇਸ ਕਰਕੇ ਦਿੰਦਾ ਕਿ ਇਹ ਜਿਹੜਾ ਕੈਂਪ ਹੈ, ਇਹ ਥੈਲੀਸੀਮੀਆ ਦੇ ਜਿਹੜੇ ਪੇਸ਼ੈਂਟ ਨੇ, ਖਾਸ ਕਰਕੇ ਉਹ ਥੈਲੀਸੀਮੀਆ ਦੇ ਪੇਸ਼ੈਂਟ ਸਿਰਫ ਖੂਨ ਤੇ ਡਿਪੈਂਡੈਂਟ, ਉਹਨਾਂ ਨੂੰ ਅਗਰ ਖੂਨ ਨਾ ਮਿਲੇ ਤੇ ਉਹਨਾਂ ਦੀ ਜ਼ਿੰਦਗੀ ਰੁਕ ਜਾਂਦੀ। ਔਰ ਮੈਨੂੰ ਜੋ ਜਾਣਕਾਰੀ ਮਿਲੀ ਹੈ, ਸਾਡੇ ਬਟਾਲੇ 'ਚ ਜਿਹੜੀ ਸਾਹਮਣੇ ਆਈ ਹੈ, ਲਗਭਗ ਪੈਂਤੀ ਤੋਂ ਚਾਲੀ ਪੇਸ਼ੈਂਟ ਜਿਹੜੇ ਥੈਲੀਸੀਮੀਆ ਦੇ ਬਟਾਲੇ ਹਲਕੇ 'ਚ ਹੀ ਮੌਜੂਦ। ਔਰ ਮੈਂ ਸਮਝਦਾ ਵੀ ਇਸ ਗੱਤਕਾ ਸਾਹਿਬ ਜਿਹੜੀ ਕਮੇਟੀ ਹੈ ਸ਼੍ਰੀ ਹਰਗੋਬਿੰਦ, ਇਹ ਵਧਾਈ ਦੀ ਪਾਤਰ ਹੈ ਕਿ ਉਹਨਾਂ ਪੇਸ਼ਟਾਂ ਪੇਸ਼ੈਂਟ ਨੂੰ ਚੁਣਿਆ ਜਿਨ੍ਹਾਂ ਨੂੰ ਜੀਵਨ ਦੇ ਅੰਦਰ ਸਿਵਾਏ ਖੂਨ ਦੇ ਕੋਈ ਹੋਰ ਚੀਜ਼ ਬਚਾ ਹੀ ਨਹੀਂ ਸਕਦੀ। ਔਰ ਮੈਂ ਪ੍ਰਭੂ ਚਰਨਾਂ 'ਚ ਬੇਨਤੀ ਕਰਨਾ ਕਿ ਇਹਨਾਂ ਨੂੰ ਹਿੰਮਤ ਔਰ ਸ਼ਕਤੀ ਦਿੰਦੀ ਰਹੇ, ਹਰ ਸਾਲ ਇਸ ਤਰ੍ਹਾਂ ਹੀ ਕੈਂਪ ਆਯੋਜਨ ਕਰਦੇ ਰਹਿਣ ਔਰ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਸਿਕਿਉਰ ਰਹੇ। ਇਹ ਅੱਜ ਦਾ ਜਿਹੜਾ ਮਹੱਤਵਪੂਰਨ ਕਦਮ ਹੈ, ਮੈਂ ਸਮਝਦਾ ਵੀ ਇਹ ਸਾਰੇ ਡਾਕਟਰਸ ਦੀ ਟੀਮ, ਸ਼ਹਿਰ ਦੇ ਸਾਰੇ ਆਏ ਗਣਮਾਨਿਆ ਵਿਅਕਤੀ, ਸਭ ਦਾ ਇੱਥੇ ਆ ਕੇ ਹੌਸਲਾ ਅਫਜ਼ਾਈ ਕਰਨਾ ਬਹੁਤ ਅੱਛੀ ਔਰ ਵਧੀਆ ਸੋਚ ਹੈ। ਮੈਂ ਇੰਨੇ ਕਹਿੰਦੇ ਹੋਇਆ ਪ੍ਰਭੂ ਚਰਨਾਂ 'ਚ ਫਿਰ ਬੇਨਤੀ ਕਰਨਾ ਵੀ ਇਹ ਪ੍ਰਭੂ, ਇਹ ਗੱਤਕਾ ਸੁਸਾਇਟੀ ਸੁਸਾਇਟੀਆਂ ਜਿਹੜੀਆਂ ਨੇ, ਇਹ ਨਸ਼ਿਆਂ ਨੂੰ ਵੀ ਦੂਰ ਕਰ ਸਕਦੀਆਂ, ਕਿਉਂਕਿ ਪੰਜਾਬ ਦੇ ਅੰਦਰ ਨਸ਼ਿਆਂ ਦਾ ਹੜ੍ਹ ਵਗ ਗਿਆ, ਨਸ਼ਿਆਂ ਨਾਲ ਜਵਾਨੀ ਬਰਬਾਦ ਹੋਣ ਡਈ ਆ, ਤੇ ਇਸ ਕਰਕੇ ਨਸ਼ਿਆਂ ਨੂੰ ਬਚਾਉਣ ਵਾਸਤੇ ਵੀ ਇਹ ਸੁਸਾਇਟੀ ਅੱਗੇ ਹਨ। ਇਹ ਵੀ ਜਿਹੜੀ ਆ ਮਹੱਤਵਪੂਰਨ ਕੜੀ ਆ।
ਸਭ ਤੋਂ ਪਹਿਲਾਂ ਤਾਂ ਮੈਂ ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਛਪੰਜਵੇਂ ਗੁਰਪੁਰਬ ਦੇ ਉੱਤੇ ਅੱਜ ਜਿਹੜੀ ਸ੍ਰੀ ਹਰਗੋਬਿੰਦ ਗੱਤਕਾ ਸੁਸਾਇਟੀ ਵੱਲੋਂ ਜਿਹੜਾ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ ਗਿਆ, ਇਹ ਬਹੁਤ ਹੀ ਇੱਕ ਸ਼ਲਾਘਾਯੋਗ ਕਦਮ ਹੈ। ਔਰ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਜਿੱਥੇ ਮੈਂ ਸਮਝਦਾ ਵੀ ਜਿਹਦੇ ਖੂਨਦਾਨ ਕਰਨਾ ਮੈਂ, ਖੂਨ ਇੱਕ ਐਸੀ ਚੀਜ਼ ਹੈ, ਬੇਸ਼ੱਕ ਵਿਗਿਆਨ ਨੇ ਕਾਫੀ ਤਰੱਕੀ ਕੀਤੀ ਹੈ, ਲੇਕਿਨ ਜੋ ਕੁਦਰਤ ਨੇ ਇਹ ਖੂਨ ਬਣਾਇਆ ਵਾ, ਇਹ ਕੋਈ ਵੀ ਸਾਇੰਸ ਜਾਂ ਕੋਈ ਵੀ ਵਿਗਿਆਨਿਕ ਕੋਈ ਕਿਸੇ ਵੀ ਲੈਬ ਦੇ ਵਿੱਚ ਖੂਨ ਦਾ ਬਦਲਾ ਕੋਈ ਹੋਰ ਆਰਟੀਫਿਸ਼ੀਅਲ ਖੂਨ ਨਹੀਂ ਬਣਾ ਸਕਦਾ। ਉਹ ਇੱਕ ਇਨਸਾਨ ਹੀ ਹੈ ਜਿਹੜਾ ਦੂਸਰੇ ਇਨਸਾਨ ਦੀ ਜਾਨ ਬਚਾਉਣ ਵਾਸਤੇ ਖੂਨਦਾਨ ਕਰਕੇ ਬਲੱਡ ਜਿਹੜੇ ਸਾਡੇ ਕੈਂਪ ਨੇ ਉਹਨਾਂ ਦੇ ਵਿੱਚੋਂ ਬਲੱਡ ਬੈਂਕ ਦੇ ਵਿੱਚ ਖੂਨ ਜਾਂਦਾ ਔਰ ਸਮੇਂ-ਸਮੇਂ ਸਿਰ ਜਦੋਂ ਵੀ ਕੋਈ ਕੁਦਰਤੀ ਆਪਦਾ ਜਾਂ ਕੋਈ ਹੋਰ ਐਸਾ ਕੋਈ ਕ੍ਰਾਈਸਿਸ ਆਉਂਦਾ, ਉਹਦੇ 'ਚ ਇਹ ਖੂਨ ਜਿਹੜਾ ਵਾ ਲੋਕਾਂ ਨੂੰ ਚੜ੍ਹਾ ਕੇ ਉਹਨਾਂ ਦੀ ਜਾਨ ਬਚਾਈ ਜਾਂਦੀ ਹੈ। ਔਰ ਇਹ ਜਿਹੜਾ ਅੱਜ ਦਾ ਕੈਂਪ ਹੈ, ਵਿਸ਼ੇਸ਼ ਤੌਰ ਤੇ ਜਿਹੜੇ ਥੈਲੇਸੀਮੀਆ ਦੇ ਜਿਹੜੇ ਪੇਸ਼ੈਂਟ ਨੇ, ਬੱਚੇ ਨੇ, ਇਹਦੀ ਵੀ ਤਾਦਾਦ ਹਿੰਦੁਸਤਾਨ 'ਚ ਜਿਹੜੀ ਇਸ ਬਿਮਾਰੀ ਨਾਲ ਕਾਫੀ ਵੱਧ ਗਈ ਹੈ, ਤਾਂ ਕਿ ਇਸ ਬਿਮਾਰੀ ਨਾਲ ਕਾਫੀ ਮੌਤਾਂ ਹੋ ਰਹੀਆਂ ਨੇ। ਸੋ ਇਹਨੂੰ ਇੱਕੋ ਹੀ ਇਹਦਾ ਹੱਲ ਹੈ ਵੀ ਉਹਨੂੰ ਖੂਨ ਚੜਾਇਆ ਜਾਏ।
ਸੋ ਖੂਨ ਤਦ ਹੀ ਚੜਾਇਆ ਜਾਏ ਜੇ ਖੂਨਦਾਨ ਕੈਂਪ ਲੱਗਣਗੇ। ਸੋ ਖੂਨਦਾਨ ਕੈਂਪ ਜੋ ਅੱਜ ਇਹ ਸੁਸਾਇਟੀ ਨੇ ਲਗਾਇਆ, ਇਹ ਹਰ ਸਾਲ ਲਗਾ ਰਹੇ ਆ, ਛੇਵਾਂ ਇਹਨਾਂ ਦਾ ਕੈਂਪ ਲੱਗਣ ਜਾ ਰਿਹਾ। ਅਸੀਂ ਪਿਛਲੇ ਵੀ ਕੈਂਪਾਂ 'ਚ ਇਹਨਾਂ ਦੇ ਆਉਂਦੇ ਰਹੇ ਹਾਂ ਔਰ ਲੋਕ ਮੈਂ ਸਮਝਦਾ ਬਹੁਤ ਹੀ ਇਹ ਸੁਭਾਗਿਆਸ਼ਾਲੀ ਨੇ ਜਿਹੜੇ ਇਸ ਕੈਂਪ ਦੇ ਵਿੱਚ ਆ ਕੇ ਆਪਣਾ ਖੂਨਦਾਨ ਕਰਦੇ ਨੇ। ਔਰ ਮੈਂ ਲੋਕਾਂ ਨੂੰ ਵੀ ਪ੍ਰੇਰਨਾ ਕਰਨਾ ਵੀ ਇਹ ਪ੍ਰੇਰਨਾ ਦਿੰਦੇ ਆ ਵੀ ਇਹ ਤੁਸੀਂ ਐਸੇ ਕੈਂਪ ਜਿਹੜੇ ਜਿੱਥੇ ਵੀ ਲੱਗਦੇ ਨੇ, ਉੱਥੇ ਆਪਣਾ ਖੂਨਦਾਨ ਕਰਕੇ ਲੋਕਾਂ ਦੀ ਬਚਾਉਣ ਜਾਨ ਬਚਾਉਣ ਦੇ ਵਿੱਚ ਅਹਿਮ ਯੋਗਦਾਨ ਅਦਾ ਕਰਨ। ਸੋ ਇਹਨਾਂ ਦੀ ਸੁਸਾਇਟੀ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਹਰਮਿੰਦਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਗੱਤਕਾ ਸੁਸਾਇਟੀ ਵੱਲੋਂ ਇਹ ਛੇਵਾਂ ਖੂਨਦਾਨ ਕੈਂਪ ਥੈਲਾਸੀਮੀਆ ਪ੍ਰਭਾਵਿਤ ਬੱਚਿਆਂ ਦੇ ਲਈ ਲਗਾਇਆ ਜਾਂਦਾ ਹੈ। ਇਹ ਹਰ ਸਾਲ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਇਹ ਕੈਂਪ ਰੱਖਿਆ ਜਾਂਦਾ ਹੈ। ਛੇਵਾਂ ਕੈਂਪ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਗੱਤਕਾ ਸੁਸਾਇਟੀ ਵੱਲੋਂ ਲਗਾਇਆ ਜਾ ਰਿਹਾ ਹੈ। ਦੇਖੋ, ਇਹ ਬੱਚੇ ਜਿਹੜੇ ਆਪਣੇ ਗੁਰਦਾਸਪੁਰ ਜ਼ਿਲ੍ਹੇ 'ਚ ਵੀਹ ਤੋਂ ਪੱਚੀ ਬੱਚੇ ਨੇ ਜਿਨ੍ਹਾਂ ਨੂੰ ਇਹ ਥੈਲਾਸੀਮੀਆ ਦੀ ਬਿਮਾਰੀ ਹੈ। ਇਹ ਬਿਮਾਰੀ ਦੇ ਵਿੱਚ ਕੁਝ ਬੱਚਿਆਂ ਨੂੰ ਮਹੀਨੇ 'ਚ ਦੋ ਵਾਰੀ ਜਾਂ ਤਿੰਨ ਵਾਰੀ ਬਲੱਡ ਚੜ੍ਹਦਾ ਹੈ। ਇਹ ਉਹਨਾਂ ਬੱਚਿਆਂ ਵਾਸਤੇ ਹੀ ਸਪੈਸ਼ਲ ਸੁਸਾਇਟੀ ਨੇ ਉਪਰਾਲਾ ਕੀਤਾ ਹੋਇਆ ਹੈ। ਇਹ ਅੰਮ੍ਰਿਤਸਰ ਤੋਂ ਕੇ ਵੀ ਆਈ ਬਲੱਡ ਬੈਂਕ ਦੀ ਜਿਹੜੀ ਟੀਮ ਹੈ, ਉਹ ਹਰ ਸਾਲ ਇੱਥੇ ਆ ਕੇ ਬੱਚਿਆਂ ਦਾ ਬਲੱਡ ਜਿਹੜਾ ਉਹਨਾਂ ਨੂੰ ਚੜ੍ਹਦਾ ਹੈ। ਤੇ ਇਹ ਸੰਸਥਾ ਜਿਹੜੀ ਕੇ ਵੀ ਆਈ ਆ, ਬਲੱਡ ਜਿਹੜਾ ਬੱਚਿਆਂ ਨੂੰ ਬਿਲਕੁਲ ਫ੍ਰੀ ਆਫ ਕੋਸਟ, ਪਲੱਸ ਇਸ ਬਲੱਡ ਦੇ ਨਾਲ ਇੱਕ ਫਿਲਟਰ ਜੋ ਇੱਕ ਹਜ਼ਾਰ ਰੁਪਏ ਦੀ ਰੇਂਜ ਵਿੱਚ ਹੁੰਦਾ ਹੈ, ਉਹ ਸੰਸਥਾ ਫ੍ਰੀ ਪ੍ਰੋਵਾਈਡ ਕਰਾਉਂਦੀ ਹੈ। ਇੱਥੋਂ ਤੱਕ ਕਿ ਕੋਈ ਪਰਿਵਾਰ ਮੈਡੀਸਿਨ ਦਾ ਵੀ ਨਹੀਂ ਇੰਤਜ਼ਾਮ ਕਰ ਸਕਦਾ, ਇਹ ਸੰਸਥਾ ਉਹਨਾਂ ਨੂੰ ਮੈਡੀਸਿਨ ਵੀ ਕੋਲੋਂ ਪ੍ਰੋਵਾਈਡ ਕਰਾਉਂਦੀ ਹੈ।
ਮੇਰਾ ਨਾਮ ਭਾਈ ਗੁਰਪ੍ਰੀਤ ਸਿੰਘ ਜੀ। ਭਾਜੀ ਬਹੁਤ ਵਾਰ ਕੀਤਾ। ਚਲੋ ਜੀ, ਇਹ ਤੇ ਖੂਨਦਾਨ ਇੱਕ ਬੜੀ ਵੱਡੀ ਚੀਜ਼ ਹੈਗੀ ਹੈ ਵੀ ਚਲੋ ਹਰ ਇੱਕ ਦਾ ਭਲਾ ਹੋਵੇ। ਨਹੀਂ ਨਹੀਂ ਜੀ, ਮਹਾਰਾਜ ਕਿਰਪਾ, ਚੜ੍ਹਦੀ ਕਲਾ 'ਚ ਪੂਰੀ, ਕੋਈ ਗੱਲਬਾਤ ਨਹੀਂ ਇੱਦਾਂ ਦੀ। ਹਾਂਜੀ, ਆਪਾਂ ਨੂੰ ਤਾਂ ਬਹੁਤ ਖੁਸ਼ੀ ਹੁੰਦੀ ਜੀ ਕੋਈ ਇੱਦਾਂ ਦਾ ਉਪਰਾਲਾ ਕੋਈ ਕਰਦਾ, ਉੱਥੇ ਭੱਜ ਕੇ ਜਾਈਦਾ ਜੀ, ਚਲੋ ਕਿਸੇ ਦਾ ਭਲਾ ਹੋਵੇ। ਨਾਲੇ ਇਹ ਹੈ ਵੀ ਛੋਟੇ ਬੱਚਿਆਂ ਵਾਸਤੇ। ਮੈਂ ਤਾਂ ਨੌਜਵਾਨਾਂ ਨੂੰ ਭਾਜੀ ਇਹ ਕਹਿੰਦਾ ਵਾ ਵੀ ਸਗੋਂ ਵੱਧ ਚੜ੍ਹ ਕੇ ਸਹਿਯੋਗ ਦੇਣਾ ਚਾਹੀਦਾ ਸਾਰਿਆਂ ਦਾ, ਨਾਲ ਆਉਣਾ ਚਾਹੀਦਾ, ਇੱਕ ਦੂਜੇ ਦੇ ਨਾਲ ਖਲੋਣ, ਵਧੀਆ ਲੱਗਦਾ ਭਾਜੀ। ਹੋਰ ਭਾਜੀ ਆਪ ਚੜ੍ਹਦੀ ਕਲਾ ਜੀ ਸਭ।
ਦੇਖੋ ਜੀ, ਬਲੱਡ ਡੋਨੇਟ ਕਰਨਾ ਇੱਕ ਬਹੁਤ ਵੱਡਾ ਕੰਮ ਆ। ਮੇਰੇ ਹਿਸਾਬ ਨਾਲ ਹਰ ਬੰਦੇ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਹੈ। ਇੱਕ ਤੇ ਆਪਣੀ ਸਿਹਤ ਵੀ ਠੀਕ ਰਹਿੰਦੀ ਹੈ, ਇੱਕ ਜਿਹਨਾਂ ਨੂੰ ਜ਼ਰੂਰਤ ਹੈ ਉਹਨਾਂ ਦੀ ਜ਼ਰੂਰਤ ਪੂਰੀ ਹੁੰਦੀ ਹੈ। ਬਲੱਡ ਡੋਨੇਟ ਕਰਨ ਦੇ ਨਾਲ ਇੱਕ ਲੋਕਾਂ ਦੇ ਮਨ 'ਚ ਇਹ ਵਹਿਮ ਹੈ ਕਿ ਬਲੱਡ ਡੋਨੇਟ ਕਰਨਾ ਕਮਜ਼ੋਰੀ ਆਉਂਦੀ, ਜਦਕਿ ਕਮਜ਼ੋਰੀ ਨਹੀਂ ਆਉਂਦੀ। ਬਲੱਡ ਡੋਨੇਟ ਕਰਨ ਨਾਲ ਬੰਦੇ ਦੇ ਅੰਦਰ ਜਦੋਂ ਨਵਾਂ ਖੂਨ ਬਣਦਾ, ਉਹਦੇ ਅੰਦਰ ਵੀ ਬਿਮਾਰੀ ਨਾਲ ਲੜਨ ਦੀ ਸ਼ਕਤੀ ਜਿਹੜੀ ਆ ਵੱਧਦੀ ਹੈ। ਤੇ ਮੇਰੇ ਹਿਸਾਬ ਨਾਲ ਤੇ ਹਰ ਬੰਦੇ ਨੂੰ ਛੇ ਮਹੀਨੇ ਦੇ ਵਿੱਚ ਇੱਕ ਵਾਰੀ ਆਪਣਾ ਬਲੱਡ ਡੋਨੇਟ ਜ਼ਰੂਰ ਕਰਨਾ ਚਾਹੀਦਾ।
ਤੁਸੀਂ ਕਿੰਨੀ ਵਾਰੀ ਬਲੱਡ ਡੋਨੇਟ ਕਰਦੇ?
ਮੈਂ ਲਗਭਗ ਸਾਲ ਦੇ ਵਿੱਚ ਇੱਕ ਤੋਂ ਦੋ ਵਾਰੀ ਬਲੱਡ ਡੋਨੇਟ ਕਰਦਾ ਹੀ ਹਾਂ ਜੀ ਹਰ ਸਾਲ। ਇੱਕ ਤੇ ਜਿਹੜਾ ਬ- ਬੰਦਾ ਬਲੱਡ ਡੋਨੇਟ ਕਰਦਾ ਹੈ, ਉਹਦਾ ਬੀਪੀ ਨਹੀਂ ਕਦੀ ਵੱਧਦਾ, ਹੋਰ ਵੀ ਜਿਹੜੀ ਬਿਮਾਰੀ ਨਾਲ ਲੜਨ ਦੀ ਜਿਹੜੀ ਸ਼ਕਤੀ ਹੈ ਉਹਦੇ ਅੰਦਰ ਵੱਧਦੀ ਹੈ।